ਪੁੱਤ, ਇੱਕ ਗੱਲ ਰਹਿ ਗਈ। ਇੱਕ ਇੱਥੇ ਬਹਿ ਜਾ, ਇੱਥੇ ਬਹਿ ਜਾ। ਹੱਥ ਕਰ, ਝੋਲੀ ਕਰ, ਝੋਲੀ ਕਰ। ਇੱਕ ਚੀਜ਼ ਆ ਰਹੀ ਹੈ ਤੇਰੇ ਕੋਲੇ, ਝੋਲੀ ਕਰ। ਆ, ਬਹਿ ਜਾ, ਆ ਗਈ। ਚੱਲ ਦਿਨੇਸ਼। ਕੌਣ ਆ ਗਿਆ? ਤੇਰਾ ਆ ਗਿਆ ਤੇਰੇ ਕੋਲ। ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਜੈ।
ਜਾ ਲਾਲਾ ਕਾਲਜੇ ਦੇ ਨਾਲ ਤੇਰਾ ਹੀ ਆਈ ਤੋਂ ਬਾਅਦ। बोल बाबा तेरे सच्चे दरबार की ये किसकी बेटी है भाई?
ਸਦਾ ਜੈ।
तेरी बेटी है। भाई कहाँ है तेरा? बेटा जी, क्या दिक्कत है आपको? कब से होता है ये? इसके हाथ मुड़ते हैं। ਲੈ ਬਈ, ਮੇਰੇ ਦਾਤਾ ਸਰਕਾਰ ਪੀਰ ਪਾਤਸ਼ਾਹ ਦਾ ਵਧਾਈਆਂ ਦਾ ਟਾਈਮ ਹੋ ਗਿਆ ਹੈ। ਹੈਂ, ਬਸ ਕਰ ਲਿਆ। ਹੋ ਜਾ ਬੇਬੇ, ਹੋ ਜਾ ਯਾਰ। ਅੱਜ ਬਾਬਾ ਕੱਲ ਵੇਖੀ ਤੋਂ ਸਮਰਾਣੀ ਵਾਲੇ ਤੁਹਾਨੂੰ ਤਰਸ ਨਹੀਂ ਆ ਰਿਹਾ ਯਾਰ।
ਗਲਾਸ ਦੂਜਾ ਵੱਡਾ।
ਬੇਬੇ, ਘਰ ਦੇ ਵਾਸਤੇ ਹੈ, ਬੇਟੀ ਵਾਸਤੇ ਹੈ ਨਾਲ? ਹੈ ਨਹੀਂ ਨਾਲ? ਕਿੰਨੀ ਉਮਰ ਹੈ? ਉਨੱਤੀ ਤੀਹ ਸਾਲ ਦੀ ਹੈ। ਮੈਰਿਡ ਹੈ, ਅਨਮੈਰਿਡ ਹੈ? ਘਰੇ ਬੈਠੀ ਹੈ। ਭੇਜਣਾ ਹੈ?
ਚਾਵੜਾ ਛੱਡ।
ਹੋ ਠੰਡੀ ਠੰਡੀ ਪੌਣਾਂ ਵਾਲੀ ਛਾਂ ਚਾਹੀਦੀ, ਸਾਨੂੰ ਤੇਰੇ ਦਰਾਂ ਉੱਤੇ ਹਾਂ ਚਾਹੀਦੀ। ਸਾਨੂੰ ਆਪਣਾ ਬਣਾ ਕੇ ਜੇ ਤੂੰ ਰੱਖਣਾ, ਆਪਣਾ ਬਣਾ ਕੇ ਜੇ ਤੂੰ ਰੱਖਣਾ ਤਾਂ ਹਰ ਗੱਲ ਦੱਸਣੀ ਪਊ। ਮੋਹਣੀ ਸੱਪ ਦੀ, ਮੋਹਣੀ ਸੱਪ ਦੀ, ਮੋਹਣੀ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਸਾਂਭ ਸਾਂਭ ਰੱਖਣੀ ਪਊ। ਮੋਹਣੀ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਸਾਂਭ ਸਾਂਭ ਰੱਖਣੀ ਪਊ। ਜੀਓ
ਹਾਏ
ਤੇਰਿਆਂ ਦਰਾਂ ਦੀ ਮੈਂ ਬਣ ਜਾ ਫਕੀਰ।
ਮਾਂ ਧੀ ਵਾਸਤੇ ਪੁੱਛਦੀ ਐ, ਬੇਟੀ ਵਾਸਤੇ ਪੁੱਛਦੀ ਐ, ਬਾਰਾਂ ਤੇਰਾਂ ਸਾਲ ਹੋ ਗਏ ਰੋਗ ਬਣੇ। ਇਹ ਪੁੱਛਦੀ ਐ ਬਾਬਾ ਉਹਨੂੰ ਕੀ ਰੌਲਾ ਹੈ, ਕੀ ਕਹਾਣੀ ਹੈ, ਕਰਮਾਂ ਦਾ, ਕਰੇ ਕਿਰਾਏ ਦਾ, ਟੂਏ ਟੰਮਣ ਦਾ ਹੈ, ਜਾਂ ਲੇਖ ਸਤਿਗੁਰ ਨੇ ਐਸੇ ਲਿਖੇ ਨੇ? ਐ ਪੁੱਛਦੀ ਐ। ਲਾਸਟ ਔਰ ਫਾਈਨਲ ਕਹਾਣੀ ਹੋ ਗਈ ਮਾਂ, ਜਿੰਨਾ ਹੋ ਸਕਿਆ ਉਨਾ ਜ਼ੋਰ ਲਾ ਤੂੰ, ਠੀਕ ਹੈ? ਗੱਲ ਹਾਂ ਔਰ ਨਾ ਦੇ ਵਿੱਚ ਕਰੀਆਂ ਹੀ, ਚਾਹੇ ਰੋਲਾ ਜਾਂ ਗੱਲ ਕਰ ਲੈ, ਗੱਲਾਂ ਦੋ ਹੋਣੀਆਂ। ਵੀ ਚਾਹੇ ਤਾਂ ਰੋਲਾ ਚਾਹੇ ਮੇਰੇ ਨਾਲ ਗੱਲ ਕਰ ਲੈ।
ਟਾਈਮ ਥੋੜਾ।
ਹੈਂ,
ਸਹੀ ਕਰਦੇ ਗੱਲਾਂ ਤੁਸੀਂ।
ਮੈਂ ਕਿਹਾ ਚਾਹੇ ਤੂੰ ਰੋਲਾ ਚਾਹੇ ਮੇਰੇ ਤੋਂ ਗੱਲ ਲੈ ਲੈ। ਅੱਜ ਤੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਰੋਂਦੀ ਨੂੰ, ਵੀਹ ਸਾਲ, ਕੁਛ ਮਿਲਿਆ? ਅੱਖਾਂ ਗਵਾ ਲੀਆਂ ਆਪਦੀਆਂ, ਸੋਨੇ ਵਰਗੀ ਦੇਹੀ ਨੂੰ ਰੋਗ ਲਾ ਲਿਆ। ਰੋਣਾ ਨਹੀਂ ਹੈ ਹੁਣ, ਠੀਕ ਹੈ? ਧੀ ਦੀ ਕਹਾਣੀ ਸਿਰੇ ਆ ਕੇ ਖਤਮ ਹੋ ਗਈ। ਬੇਟੀ ਸੀਗੀ ਵਿਆਹੀ। ਧੀ ਇਹਦੇ ਨਾਲ ਕੌਣ ਹੈ ਬਈ? ਕੋਈ ਵੀ ਹੋਵੇ, ਕੋਈ ਆਂਢੀ ਗੁਆਂਢੀ। ਹਾਂ ਪੁੱਤ ਯਾਰ, ਤੇਰੇ ਕਹਿਣ ਤੇ ਲਾ ਰਿਹਾ ਮੈਂ ਹੁਕਮ।
ਕੀ ਕੌਣ ਹੈ ਆਪਣਾ? ਹੈ ਪੜੋਸੀ ਹੈ। ਜਿਹੜੀ ਮਾਂ ਦੀ ਜਿਵੇਂ ਬੇਟੀ ਸੀ, ਦੱਸਦੀ ਜਿਵੇਂ ਵਿਆਹੀ ਸੀ, ਉੱਥੋਂ ਸਹੁਰੇ ਪਰਿਵਾਰ ਨੇ ਕਰ ਕਰੂ ਕੇ ਇੱਥੇ ਆ ਗਈ। ਇੱਥੇ ਆ ਕੇ ਲੋਡ ਪੈ ਗਿਆ ਦਿਮਾਗ ਦੇ ਉੱਤੇ, ਬਤੌਲੀਆਂ ਮਾਰੀ ਜਾਂਦੀ ਹੈ। ਬਤੌਲੀਆਂ ਮਤਲਬ ਬੋਲੀ ਜਾਂਦੀ ਹੈ, ਹਰੇਕ ਨਾਲ ਲੜੀ ਜਾਂਦੀ ਹੈ, ਕਿਸੇ ਨੂੰ ਜੋ ਉਹੀ ਰੀਲ ਚੜਾਈ ਜਾਂਦੀ, ਨਾ ਸੌਂਦੀ ਨਾ ਸੌਣ ਦਿੰਦੀ ਹੈ, ਨਾ ਸੌਂਦੀ ਹੈ ਨਾ ਸੌਣ ਦਿੰਦੀ ਹੈ। ਮਾਂ, ਹੁਣ ਮੈਨੂੰ ਗੱਲ ਦੱਸਣੀ ਹੈ ਬੜੀ ਸਿਰੇ ਦੀ, ਸੋਚ ਕੇ ਦੱਸੀ ਮੈਨੂੰ। ਜੇ ਤੈਨੂੰ ਨਾ ਪਤਾ ਲੱਗੇ ਕਿਸੇ ਤੋਂ ਪੁੱਛ ਲਈ। ਮੈਨੂੰ ਐ ਦੱਸ, ਇਹ ਕੋਈ ਨੌਜਵਾਨ ਬੰਦਾ ਹਲਕ ਕੇ ਕੌਣ ਮਰਿਆ ਸੀ? ਹਲਕ ਕੇ, ਹਲਕ ਕੇ, ਜਿਵੇਂ ਬੰਦੇ ਨੂੰ ਹਲਕ ਪੈ ਜਾਂਦਾ ਹੈ ਨਾ, ਐਵੇਂ ਹਲਕ ਕੇ ਕੌਣ ਮਰਿਆ ਸੀ? ਇਹ ਲੱਭ ਹੁਣ ਕਿੱਥੇ ਹੈ? ਆ ਪਿੰਡ ਦੇ ਬਾਬਾ ਹੋਰ ਬੈਠਾ ਹੈ, ਪੁੱਛ ਕਿਸੇ ਤੋਂ। ਜਲਦੀ ਬੋਲੋ ਯਾਰ, ਟਾਈਮ ਬਹੁਤ ਘੱਟ ਹੈ। ਦੂਜੀਆਂ ਵਧਾਈਆਂ ਤਾਂ ਹੋ ਗਿਆ ਇੱਕ ਛੱਡ ਕੇ। ਹੈਂ, ਇਹਨੂੰ ਛੱਡ ਦੇਵਾਂ ਬਾਈ। ਜਿਵੇਂ ਨਾ ਬੰਦੇ ਨੂੰ ਕੋਈ ਹਲਕਾ ਕੁੱਤਾ ਖਾ ਗਿਆ, ਬੰਦੇ ਨੂੰ ਹਲਕਾ ਕੁੱਤਾ ਖਾ ਗਿਆ, ਬੰਦਾ ਵੀ ਮਾਰਤਾ ਸੀ ਡਾਂਗ ਨਾਲੇ ਔਰ ਕੁੱਤਾ ਗੋਲੀ ਨਾਲ ਮਾਰਤਾ। ਐਡੀ ਤਕੜੀ ਨਿਸ਼ਾਨੀ ਦੇ ਰਿਹਾ ਹੁਣ ਮੈਂ ਤੈਨੂੰ। ਧੀ ਤੇਰੀ ਬੋਲੀ ਜਾਂਦੀ ਹੈ ਮਾਂ, ਇਹ ਚੀਜ਼ ਦਾ ਰੌਲਾ ਆ ਰਿਹਾ ਹੈ, ਇਹ ਚੀਜ਼ ਦੀ ਗੱਲ ਆ ਰਹੀ ਮੇਰੇ ਸਾਹਮਣੇ। ਹਾਂ, ਬਤੌਲੀਆਂ ਮਾਰੀ ਜਾਂਦੀ। ਮੈਂ ਤੈਨੂੰ ਕੀ ਦੱਸਾਂ ਬਾਈ, ਆਪਦਾ ਆਪ ਵੀ ਨਹੀਂ ਸਮਝਦਾ। ਹੁਣ ਬਾਹਲੀ ਗੱਲਾਂ ਤਾਂ ਆਪਾਂ ਨਹੀਂ ਕਰ ਸਕਦੇ, ਐਵੇਂ ਦੀ ਗੱਲ ਹੋ ਰਹੀ ਉਹਦੀ, ਠੀਕ ਹੈ? ਚਾਹੇ ਮਾਂ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਹੋ ਸਕਦੀ ਇਹ ਗੱਲ।
ਠੀਕ ਹੈ? ਸਹੁਰੇ ਪਰਿਵਾਰ ਤੋਂ ਧੀ ਵਿਆਹੀ ਹੈ ਇਹਦੀ, ਪੱਚੀ ਉਨੱਤੀ ਸਾਲ ਤੋਂ ਉੱਤੇ ਉੱਤੇ ਹੈ, ਤੀਹ ਉਨੱਤੀ ਤੀਹ ਬੱਤੀ ਪੈਂਤੀ ਇੱਥੇ ਕਿੱਥੇ ਹੈ ਧੀ? ਹਾਂ, ਇਹਦੇ ਸਹੁਰੇ ਕਿੱਥੇ ਉਹਦੇ? ਹਾਂ, ਇਹ ਮਾਂ ਉੱਥੋਂ ਦੀ ਗੱਲ ਹੈ, ਉੱਥੋਂ ਦੀ। ਠੀਕ ਹੈ? ਹੁਣ ਸਮਝ ਆ ਗਿਆ? ਜਿਹੜੀ ਤੇਰੀ ਧੀ ਨੂੰ ਆ ਰੋਗ ਲੱਗਿਆ ਹੈ, ਮਾਂ ਤੂੰ ਮੇਰੇ ਕੋਲ ਸਹੀ ਟਾਈਮ ਦੇਖ ਕੇ ਨੌ ਵਜੇ ਇੱਥੇ ਪਹੁੰਚ ਜਾ। ਇੱਕ ਤੈਨੂੰ ਚੀਜ਼ ਬਣਾ ਦੂੰਗਾ, ਹੱਥੋਂ ਹੱਥ ਤੁਰੰਤ ਔਨ the spot ਫੈਸਲਾ ਕਰੂੰਗਾ। ਤੇਰੀ ਧੀ ਦਾ ਰੋਗ ਪਿੰਡ ਕੱਟ ਕੇ ਫੇਰ ਘਰੇ ਜਾਊਂਗਾ। ਜਿੱਥੋਂ ਤੱਕ ਤੇਰੀ ਧੀ ਸਹੀ ਨਹੀਂ ਹੋਊਗੀ, ਮੈਂ ਇੱਥੇ ਉਹ ਕਮਰਾ ਪਿਆ, ਬਾਬੇ ਦਾ ਡੇਰਾ ਪਿਆ, ਖਾਣ ਨੂੰ ਰੋਟੀ ਮਿਲ ਜੂਗੀ, ਕਰਨ ਨੂੰ ਸੇਵਾ ਮਿਲ ਜੂਗੀ ਬਾਬੇ ਦੀ।
ਵਾਹ ਜੀ ਵਾਹ,
ਰੱਖ ਤਾਂ ਲਓਗੇ ਮੈਨੂੰ ਬਾਬੇ ਜਗ੍ਹਾ ਤੇ ਡੇਰੇ ਉੱਤੇ ਸੇਵਾ ਕਰਨ ਨੂੰ। ਤੇਰੀ ਧੀ ਨੂੰ ਸਹੀ ਕਰਵਾ ਕੇ ਬਾਬੇ ਤੋਂ ਫੇਰ ਹੀ ਘਰ ਨੂੰ ਜਾਊਂਗਾ ਮੈਂ। ਠੀਕ ਹੈ?
ਵਾਹ ਜੀ ਵਾਹ,
ਖੁਸ਼ ਰਹਿ, ਆਬਾਦ ਰਹਿ। ਕੀ ਨਾਂ ਤੋਂ ਅਰਦਾਸ ਕਰਾਂ? ਲక్ష్ਮੀ ਨਾਮ ਤੋਂ ਅਰਦਾਸ ਕਰਾਂ। ਲੈ ਵੀ ਮੁੰਡਾ, ਲక్ష్ਮੀ ਨਾਮ ਤੋਂ ਅਰਦਾਸ ਕਰਦੇ।
ਹਾਂਜੀ। ਹੋ ਕਰੀ ਅਰਦਾਸ ਕਬੂਲ, ਸੁਬਾ ਦਾ ਵੇਲਾ ਹੋ ਗਿਆ ਵੇ। ਕਰੀ ਅਰਦਾਸ ਕਬੂਲ, ਅੰਮ੍ਰਿਤ ਵੇਲਾ ਹੋ ਗਿਆ ਵੇ। ਕਰੀ ਅਰਦਾਸ ਕਬੂਲ, ਸੁਬਾ ਦਾ ਵੇਲਾ ਅੰਮ੍ਰਿਤ ਦਾ ਵੇਲਾ ਹੋ ਗਿਆ ਵੇ। ਲక్ష్ਮੀ ਦੀ ਅਰਦਾਸ ਪੀਰਾਂ ਵੇ।
ਮਾਂ ਇਹ ਦੋਨੇ ਲੱਡੂ ਵਾਰ ਕੇ ਪੁੱਠੇ ਛਮਾਣੇ ਆ, ਸਿੱਧੇ ਨਹੀਂ ਵਾਰਨੇ, ਪੁੱਠਾ ਵਾਰਨਾ, ਪੁੱਠਾ ਗੇੜ ਦੇਣਾ, ਪੁੱਠਾ ਹੀ ਕੱਢਣਾ। ਠੀਕ ਹੈ? ਤੇਰੀ ਧੀ ਨੂੰ ਮੇਰੇ ਬਾਬੇ ਤੋਂ ਠੀਕ ਕਰਵਾ ਕੇ ਸਹੁਰੇ ਪਰਿਵਾਰ ਦੇ ਵਿੱਚ ਵਸਵਾਉਣਾ, ਇਹ ਜੋਗੀ ਦਾ ਕੰਮ।
ਵਾਹ ਜੀ ਵਾਹ,
ਠੀਕ ਹੈ?
ਦੋਹਤੀ ਦੋਹਤਿਆਂ ਵਾਲੀ ਹੋਏਗੀ। ਜੇ ਮੈਂ ਰਿਹਾ ਜਿਉਂਦਾ, ਇਹ ਪਿੰਡ ਵਾਲੇ ਦੀਵਾਨ ਮੇਥੋਂ ਫੇਰ ਕਰਵਾਉਣਗੇ। ਕਿਉਂ ਬਈ, ਫੇਰ ਕਰਵਾਓਗੇ? ਜੇ ਰਹੀ ਕਹਾਣੀ, ਮੈਂ ਦੋ ਸਾਲਾਂ ਤੱਕ ਰਿਹਾ ਜਿਉਂਦਾ, ਤੈਨੂੰ ਮੈਂ ਦੋਹਤੀ ਦੇ ਦੋਹਤੇ ਦਾ ਮੂੰਹ ਦਿਖਾ ਕੇ ਜਾਊਂਗਾ।
ਧੰਨ ਬਾਬਾ, ਵਾਹ ਜੀ ਵਾਹ।
ਜਿੰਨਾ ਹੋ ਸਕਿਆ ਮਾਂ, ਪੱਬਾਂ ਦਾ ਜ਼ੋਰ ਲਾ ਦੂੰਗਾ, ਅੱਡੀਆਂ ਦਾ ਜ਼ੋਰ ਲਾ ਦੂੰਗਾ, ਤੇਰੀ ਧੀ ਦਾ ਰੋਗ ਕੱਟ ਕੇ ਜਾਊਂਗਾ।
ਵਾਹ ਜੀ ਵਾਹ।
ਕਸਮ ਮੈਨੂੰ ਖੁਦਾਈ ਦੀ। ਠੀਕ ਹੈ, ਖੁਸ਼ ਰਹਿ, ਆਬਾਦ ਰਹਿ। ਇੱਕ ਕੰਮ ਕਰੀ, ਇੱਕ ਨਾ ਅਨਾਰ ਲੈ ਲਈ, ਅਨਾਰ ਪੌਦਾ ਲੈਣਾ, ਅਨਾਰ ਕਾ ਪੌਦਾ, ਠੀਕ? ਭਾਵੇਂ ਗੁਰੂ ਘਰ ਲਾਈ, ਭਾਵੇਂ ਇੱਥੇ ਲਾ ਦੀ, ਇੱਕ ਫਲ ਦਾ ਬੂਟਾ ਲਾ ਦੀ, ਜਾਂ ਤੈਨੂੰ ਬਾਬੇ ਨੇ ਫਲ ਬਖਸ਼ਤਾ। ਜੈ ਜੈਕਾਰ ਬੇੜੇ ਪਾਰ ਹੈ।
ਧੰਨ ਬਾਬਾ। ਪਾਰ।
ਬੋਲ ਗੌਸ ਪਾਕ ਗਿਆਰ੍ਹਵੀਂ ਵਾਲੇ ਦੇ ਦਰਬਾਰ ਦੀ ਸਦਾ ਹੀ ਜੈ।
ਸਦਾ ਹੀ ਜੈ।
ਕਰ ਬਾਬੇ ਨੂੰ ਅਰਦਾਸ। ਇਹ ਵਾਰ ਕੇ ਨਾ ਲੱਡੂ ਛੁਹਾ ਕੇ ਪੁੱਠੇ ਮੇਰੇ ਕੋਲ ਇੱਥੇ ਲੈ ਕੇ ਆਉਣੇ ਆ, ਠੀਕ ਹੈ? दम कर दूंगा, आपके दर्द की कहानी नहीं बनेगी, ठीक है? शाने बेटे रोते नहीं होते हैं, क्या नाम? नहीं रोते यार, तो सारे रोन लग गए, एक रोंदा रोंदा सारे रोन लग गए। आपको पार पार लगवा दूंगा, आपकी जिंदगी बनवा दूंगा, बाबा के चरणों में अरदास लगा दूंगा। रोना नहीं है, ठीक है? चुप चुप चुप, रोना नहीं है, ठीक करवा दूंगा।